ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ Bikramjit Singh majithia, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਾਝੇ ਦਾ ਜਰਨੈਲ ਵੀ ਕਿਹਾ ਜਾਂਦਾ ਹੈ। ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਲਗਾਤਾਰ ਉਹ ਤਿੰਨ ਤੋਂ ਚਾਰ ਮਹੀਨੇ ਜੇਲ੍ਹ ਦੇ ਵਿੱਚ ਰਹਿ ਕੇ ਆਏ ਨੇ, ਕਿਉਂਕਿ ਉਹਨਾਂ ਤੇ ਬੜੇ ਵੱਡੇ ਇਲਜ਼ਾਮ ਸੀ ਡਰੱਗ ਤਸਕਰੀ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਸਬੰਧ ਜਿਹੜੇ ਨਸ਼ਾ ਤਸਕਰਾਂ ਦੇ ਨਾਲ ਦੱਸੇ ਗਏ ਸਨ। ਇਸ ਨੂੰ ਲੈ ਕੇ ਵਾਰ-ਵਾਰ ਜਿਹੜੀਆਂ ਸਿੱਟ ਨੇ ਅਤੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਹ ਖੁਲਾਸੇ ਵੀ ਕੀਤੇ ਸੀ। ਪਿਛਲੇ ਦਿਨਾਂ ਦੇ ਵਿੱਚ ਸਿੱਟ ਨੇ ਫਿਰ ਜਿਹੜਾ ਬੁਲਾਇਆ ਸੀ ਤਲਬ ਹੋਣ ਲਈ Bikramjit Singh majithia, ਅਤੇ ਉਸਨੇ ਇਹ ਵੀ ਕਿਹਾ ਸੀ ਕਿ ਜਿੰਨੀ ਵੀ ਤੁਹਾਡੀ ਜਾਇਦਾਦ ਹੈ ਉਸ ਦੇ ਪ੍ਰੋਪਰ ਡਾਕੂਮੈਂਟ ਜਿਹੜੇ ਨੇ ਉਹ ਸਿੱਟ ਦੇ ਸਾਹਮਣੇ ਪੇਸ਼ ਕੀਤੇ ਜਾਣ। ਪੁੱਛਗਿੱਛ ਹੋਣ ਤੋਂ ਬਾਅਦ ਕੱਲ੍ਹ ਜਿਵੇਂ ਹੀ Bikramjit Singh majithia ਬਾਹਰ ਆਏ, ਉਹਨਾਂ ਨੇ ਕਿਹਾ ਕਿ ਮੈਨੂੰ ਜਿਹੜਾ Bhagwant mann ਖੁਦ ਬੁਲਾ ਲੈਣ ਕਰਨ, ਕਿਉਂਕਿ ਸਿੱਟ ਉੱਤੇ ਉਹਨਾਂ ਦਾ ਪੂਰਾ ਕਬਜ਼ਾ ਹੈ। ਜਿੰਨੀ ਵੀ ਅਫਰਸ਼ ਅਫਸਰਸ਼ਾਹੀ ਹੈ, ਜਿੰਨੇ ਵੀ ਪੁਲਿਸ ਮੁਲਾਜ਼ਮ ਨੇ, ਜਿੰਨੇ ਵੀ ਸਿੱਟ ਦੇ ਜਿਹੜੇ ਲੋਕ ਨੇ, ਉਹ ਸਾਰੇ Bhagwant mann ਦੇ ਇਸ਼ਾਰੇ ਉੱਤੇ ਕੰਮ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਲੀਨ ਚਿੱਟ ਦੇ ਦਿੱਤੀ ਹੈ ਕਿ ਮੇਰਾ ਡਰੱਗ ਤਸਕਰੀ ਨਾਲ, ਨਸ਼ਾ ਤਸਕਰਾਂ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈ, ਤੇ ਫਿਰ ਮੈਨੂੰ ਵਾਰ-ਵਾਰ ਖੱਜਲ ਖੁਆਰ ਕਿਉਂ ਕੀਤਾ ਜਾ ਰਿਹਾ ਹੈ? ਦੂਸਰੇ ਪਾਸੇ ਉਸਨੇ ਇਹ ਵੀ ਬੜੇ ਇਲਜ਼ਾਮ ਲਗਾਏ ਨੇ ਕਿ lawrence Bishnoi ਜਿਹੜਾ ਮਾਸਟਰ ਮਾਈਂਡ ਸੀ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਕਤਲकांਡ ਬਾਰੇ, ਜਿਸ ਨੇ ਸੋਸ਼ਲ ਮੀਡੀਆ ਤੇ ਕਤਲ ਕਰਕੇ ਜ਼ਿੰਮੇਵਾਰੀ ਲਈ ਸੀ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੀ ਕਿ ਮੈਂ ਇਸ ਦੇ ਕਤਲਕਾਲ ਦਾ ਕਤਲਕਾਂਡ ਦਾ ਮਾਸਟਰਮਾਈਂਡ ਹਾਂ, ਮੈਂ ਜ਼ਿੰਮੇਵਾਰੀ ਲੈਂਦਾ ਹਾਂ, ਉਸ ਦੀਆਂ ਦੋ ਇੰਟਰਵਿਊ ਹੋਈਆਂ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਮੌਜੂਦਾ ਮੁੱਖ ਮੰਤਰੀ Bhagwant mann ਇਹ ਕਹਿ ਕੇ ਪੱਲਾ ਝਾੜਦੇ ਰਹੇ ਨੇ ਕਿ ਜਿਹੜੀ ਪਹਿਲੀ ਇੰਟਰਵਿਊ ਹੋਈ ਹੈ ਉਹ ਪੰਜਾਬ ਦੇ ਵਿੱਚ ਨਹੀਂ ਹੋਈ ਅਤੇ ਪੰਜਾਬ ਵੱਲੋਂ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਵੀ ਕੁਤਾਹੀ ਜਾਂ ਢਿੱਲ ਨਹੀਂ ਵਰਤੀ ਗਈ। ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਿੱਟ ਬਿਠਾ ਕੇ ਦੋ ਤੋਂ ਢਾਈ ਸਾਲਾਂ ਦੇ ਵਿੱਚ ਇਹ ਪ੍ਰੂਫ ਕਰ ਦਿੱਤਾ ਸੀ ਏ ਆਈ, ਯਾਨੀ ਕਿ ਖਰੜ ਦੇ ਵਿੱਚ ਪਹਿਲੀ ਇੰਟਰਵਿਊ ਹੋਈ ਸੀ lawrence Bishnoi ਦੀ ਅਤੇ ਜਿਹੜੇ ਵੱਡੇ ਵੱਡੇ ਅਧਿਕਾਰੀ ਸੀ ਉਹ ਵੀ ਉੱਥੇ ਮੌਜੂਦ ਸੀ ਜਦੋਂ ਇੰਟਰਵਿਊ ਹੋਈ ਸੀ lawrence Bishnoi ਦੀ, ਅਤੇ ਦੂਸਰੀ ਇੰਟਰਵਿਊ ਹੋਈ ਹੈ ਰਾਜਸਥਾਨ ਦੇ ਵਿੱਚ। ਇਸ ਨੂੰ ਲੈ ਕੇ ਹੁਣ ਫਿਰ Bikramjit Singh majithia ਨੇ ਬੜੇ ਵੱਡੇ ਨਿਸ਼ਾਨੇ ਸਾਧੇ ਨੇ ਮੌਜੂਦਾ ਮੁੱਖ ਮੰਤਰੀ Bhagwant mann ਤੇ। ਉਹਨਾਂ ਨੇ ਕਿਹਾ ਕਿ ਸਾਰਾ ਸਿਸਟਮ ਲਾਅ ਐਂਡ ਆਰਡਰ ਦਾ ਜਿਹੜਾ ਕਾਨੂੰਨ ਹੈ ਉਹਦੀ ਜਿਹੜੀ ਵਿਵਸਥਾ ਭੰਗ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡ ਰਹੀ ਆਮ ਆਦਮੀ ਪਾਰਟੀ, ਕਿਉਂਕਿ ਇੱਥੇ ਸੈਲੀਬ੍ਰਿਟੀਆਂ ਦੇ ਕਤਲ ਹੋ ਰਹੇ ਨੇ ਅਤੇ ਉਹਨਾਂ ਨੂੰ ਮਾਰਿਆ ਜਾਂਦਾ ਹੈ ਗੈਂਗਸਟਰਾਂ ਦੇ ਦੁਆਰਾ। ਉਹਨਾਂ ਨੇ ਗੱਲ ਕੀਤੀ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਬਾਰੇ ਵੀ। ਉਹਨਾਂ ਨੇ ਕਿਹਾ ਕਈ ਵਾਰ ਉਹਨਾਂ ਨੇ ਮਿਲਣ ਦੀ ਕੋਸ਼ਿਸ਼ ਕੀਤੀ Bhagwant mann ਨੂੰ, ਲੇਕਿਨ ਨਹੀਂ ਮਿਲੇ। ਦੂਸਰੀ ਵਾਰ ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਉਹਨਾਂ ਨੇ ਜਿਹੜੀ ਗੁਹਾਰ ਲਗਾਈ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ, ਉਸ ਵੱਲੋਂ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ ਹੈ ਕਿ ਜਿਹੜੀ ਇੰਟਰਵਿਊ ਹੋਈ ਹੈ lawrence Bishnoi ਦੀ, ਜਿਸ ਨੂੰ ਕਤਲਕਾਂਡ ਦਾ ਮਾਸਟਰ ਮਾਈਂਡ ਮੰਨਿਆ ਜਾਂਦਾ ਹੈ ਸਿੱਧੂ ਮੂਸੇਵਾਲਾ ਦਾ, ਉਹ ਜ਼ਿੰਮੇਵਾਰ ਹੈ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਸਿੱਟ ਤੇ ਬੁਲਾਉਣ ਦੀ ਬਜਾਏ ਮੈਨੂੰ ਬਿਕਰਮਜੀਤ ਸਿੰਘ ਮਜੀਠੀਆ ਕਹਿੰਦਾ ਹੈ ਕਿ ਆਪਣੇ ਜਿਹੜਾ ਸੀਐਮ ਹਾਊਸ ਹੈ ਉੱਥੇ ਬੁਲਾ ਲੈਣ ਕਰਨ, ਜਿਹੜੀ ਪੁੱਛ ਗਿੱਛ ਕਰਨੀ ਹੈ ਉਸ ਦਾ ਮੈਂ ਉੱਥੇ ਜਵਾਬ ਦੇ ਦਿਆ ਕਰਾਂਗਾ। ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਹੈ ਜਿੰਨੀ ਵੀ ਅਫਸਰਸ਼ਾਹੀ ਹੈ, ਜਿੰਨੇ ਵੀ ਪੁਲਿਸ ਦੇ ਕਰਮਚਾਰੀ ਨੇ, ਉਹ ਸਾਰੇ Bhagwant mann ਦੇ ਹੱਥਾਂ ਦੀ ਕਠਪੁਤਲੀ ਬਣੇ ਹੋਏ ਨੇ ਅਤੇ ਉਹਦੇ ਇਸ਼ਾਰਿਆਂ ਤੇ ਮੈਨੂੰ ਵਾਰ-ਵਾਰ ਸਿੱਟ ਦੇ ਤੇ ਤਲਬ ਹੋਣ ਲਈ ਕਿਹਾ ਜਾ ਰਿਹਾ ਹੈ। ਇਹ ਵੱਡੇ ਇਲਜ਼ਾਮ ਲਗਾਏ ਨੇ ਬਿਕਰਮਜੀਤ ਸਿੰਘ ਮਜੀਠੀਆ ਨੇ। ਧੰਨਵਾਦ।